ਲਓ ਜੀ ਮਿੱਤਰੋ, ਜੁੜ ਜਾਓ ਆਪਣੇ ਲਾਈਵ 'ਚ। ਅੱਜ ਆਪਾਂ ਹੋ ਗਏ ਲਾਈਵ ਤੇ ਆਪਾਂ ਇੱਥੇ ਸ਼ਾਮ ਨੂੰ ਰਾਤ ਨੂੰ ਆਹ ਪੱਲੀਆਂ ਪੁੱਲੀਆਂ ਮੈਂ ਲਾਤੀਆਂ। ਇੱਥੇ ਰਾਤ ਨੂੰ ਆਪਣੇ ਹੁੰਦੀਆਂ ਇੱਥੇ ਬੱਕਰੀਆਂ ਆਪਣੀਆਂ ਹੁੰਦੀਆਂ ਰਾਤ ਨੂੰ ਸਾਰੀਆਂ। ਤੇ ਤਕਰੀਬਨ ਆ ਇੰਨੀ ਕੁ ਜਗ੍ਹਾ ਆਪਣੀ ਹੈਗੀ ਆ ਬੱਕਰੀਆਂ ਦੀ। ਤੇ ਆਪਣੇ ਕੋਲ ਹੈਗੀਆਂ ਮਿੱਤਰੋ ਸੋਲਾਂ ਸਤਾਰਾਂ ਜਾਨਵਰ ਨੇ। ਤੇ ਲਓ ਜੀ, ਇੱਧਰ ਆਪਣੇ ਹੁੰਦੀਆਂ ਬੱਕਰੀਆਂ ਤੇ ਇੱਧਰ ਆਪਣੀਆਂ ਮੱਝਾਂ। ਮਾੜਾ ਹਨੇਰਾ ਪੈਂਦਾ ਤੇ ਆਪਾਂ ਦੇਖ ਲੈਂਦੇ ਹਾਂ, ਤੇ ਹਨੇਰਾ ਹੋਣ ਕਰਕੇ ਨਹੀਂ ਆ ਰਹੀਆਂ ਤੇ ਦਿਖਾਉਣੇ ਤੁਹਾਨੂੰ। ਤੇ ਲਓ ਜੀ, ਆਹ ਕਰੀਏ, ਹਨੇਰਾ ਇੱਥੇ ਕਾਹਤੋਂ ਪੈਂਦਾ? ਤੇ ਲਓ ਜੀ, ਇੱਧਰ ਆਪਣੇ ਬੱਕਰੇ ਦੇ ਬੱਕਰੇ ਹੁਣ ਆਪਣੀਆਂ ਬਾਹਰ ਖਾ ਰਹੀਆਂ ਨੀਰਾ, ਦਿਖਾਉਣੇ। ਤੇ ਇੱਧਰ ਆਪਣੀਆਂ ਬੈਠੀਆਂ ਗਾਈਆਂ। ਇਹ ਥੋੜ੍ਹਾ ਜਿਹਾ ਇੱਥੇ ਇੱਧਰ ਬੱਲਬ ਘੱਟ ਹੋਣ ਕਰਕੇ ਹਨੇਰੇ ਕਾਰਨ ਨਹੀਂ ਦਿਖ ਰਹੇ ਪਸ਼ੂ। ਤੇ ਦਿਖਾਉਣੇ ਮਿੱਤਰੋ, ਤਕਰੀਬਨ ਰਾਤ ਦੇ ਸਾਢੇ ਕੁ ਛੇ ਹੋ ਚੁੱਕੇ ਨੇ। ਤੇ ਲਓ ਜੀ, ਤਕਰੀਬਨ ਸਾਢੇ ਛੇ ਦਾ ਟਾਈਮ ਆ ਤੇ ਇੱਧਰ ਅੱਧੀਆਂ ਇਹ ਕੱਖ ਕੁੱਖ ਨੀਰਾ ਆਪਣਾ ਪਾਇਆ ਵਾ ਖਾਈ ਜਾਂਦੀਆਂ ਤੇ ਅੱਧੀਆਂ ਆ ਕੇ ਜਿਨ੍ਹਾਂ ਨੂੰ ਠੰਡ ਲ ਜ਼ਿਆਦਾ ਲੱਗਦੀ ਆ ਉਸ ਦੇ ਹਾਂ ਅੰਦਰ ਵੜ ਗਈਆਂ। ਤੇ ਲਓ ਜੀ ਮਿੱਤਰੋ, ਕਰੋ ਸ਼ੌਂਕ। ਤੇ ਅੱਜ ਆਪਾਂ ਇਹਨਾਂ ਦੇ ਆਪਾਂ ਲਵਾਉਣੀ ਸੀ ਵੈਕਸੀਨ, ਚਲੋ ਅੱਜ ਆਇਆ ਨਹੀਂ ਡਾਕਟਰ ਤੇ ਕੱਲ੍ਹ ਨੂੰ ਆਪਾਂ ਲਵਾਵਾਂਗੇ ਇਹਨਾਂ ਦੇ ਵੈਕਸੀਨ। ਤੇ ਤਕਰੀਬਨ ਆਪਣੀਆਂ ਬੱਕਰੀਆਂ ਮਿੱਤਰੋ ਸਾਰੀਆਂ ਹੀ ਹੁਣ ਗੱਭਣ ਹੋ ਗਈਆਂ। ਤੇ ਆਹ ਆਪਣਾ ਕੋਲੇ ਬੱਕਰਾ ਇੱਕ ਰੱਖਿਆ ਛੋਟਾ, ਇਹ ਹੈਗਾ ਹਜੇ ਅੱਠ ਨੌ ਦਸ ਕੁ ਮਹੀਨਿਆਂ ਦਾ ਹੈਗਾ ਤੇ ਹਜੇ ਖੀਰਾ। ਤੇ ਉਧਰ ਆਪਣੇ ਕੋਲ ਇੱਕ ਵੱਡਾ ਹੈਗਾ ਬੱਕਰਾ, ਉਹ ਹੈਗਾ ਆਪਣੇ ਕੋਲ ਚਾਰ ਦੰਦ, ਉਹਦਾ ਨਾਂ ਹੈਗਾ ਰਫਤਾਰ। ਤੇ ਆਪਣੀਆਂ ਬੱਕਰੀਆਂ ਤਕਰੀਬਨ ਮਿੱਤਰੋ ਸਾਰੀਆਂ ਹੀ ਗੱਭਣ ਨੇ, ਆਪਣੇ ਕੋਲ ਦਸ ਕੁ ਬੱਕਰੀਆਂ ਗੱਭਣ ਨੇ। ਤੇ ਉਹ ਆਪਣੀਆਂ ਬੱਕਰੀਆਂ ਸੂਣਗੀਆਂ ਤਕਰੀਬਨ ਫਰਵਰੀ ਤੋਂ ਸਟਾਰਟ ਹੋ ਜਾਣਗੀਆਂ ਸੂਣ ਤੇ ਮਾਰਚ ਤੱਕ ਤਕਰੀਬਨ ਦਸੀ ਦੇ ਦਸੇ ਬੱਕਰੀਆਂ ਆਪਣੀਆਂ ਬੱਚੇ ਦੇ ਦੇਣਗੀਆਂ। ਤੇ ਮਿੱਤਰੋ, ਸਾਂਭ ਸੰਭਾਲ ਇਹਨਾਂ ਦੀ ਆਪਾਂ ਕਰਦੇ ਹਾਂ, ਹਟ ਜਾ।
ਸਾਂਭ ਸੰਭਾਲ ਇਹਨਾਂ ਦੀ ਆਪਾਂ ਕਰਦੇ ਹਾਂ। ਸਵੇਰੇ ਉਹਨਾਂ ਨੂੰ ਆਪਾਂ ਮਿੱਤਰੋ ਨੀਰਾ ਪਾਉਣੇ ਆ ਤੇ ਦਾਣੇ ਪਾਉਣੇ ਆ ਤੇ ਫਿਰ ਨੀਰਾ ਪਾਉਣੇ ਆ, ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਸ਼ਾਮ ਨੂੰ ਪਾਉਣੇ ਆ ਚਾਰ। ਤੇ ਚਾਰ ਤੇ ਲੱਗਾਂ ਦੇਖੋ ਜੀ, ਜਿਹਨੂੰ ਜਿਹਨੂੰ ਉਹ ਲੱਗਦੀ ਆ ਅੰਦਰ ਨੂੰ ਜਾਂਦੀਆਂ, ਕੁਛ ਕਰਦੀਆਂ। ਤੇ ਫਿਰ ਆਪਾਂ ਇਹਨਾਂ ਨੂੰ ਪਾਉਣੇ ਆ ਚਾਰ, ਤੇ ਚਾਰ ਚੂਰ ਖਾ ਕੇ ਦੁਪਹਿਰੇ ਖਾ ਲਈਆਂ ਚਾਰ, ਤੇ ਸ਼ਾਮ ਨੂੰ ਹੁਣ ਦੁਬਾਰਾ ਆਪਾਂ ਇਹਨਾਂ ਨੂੰ ਨੀਰਾ ਪਾਤਾ। ਤੇ ਹੁਣ ਨੀਰਾ ਨੂਰਾ ਖਾ ਕੇ ਸੈੱਟ ਹੋ ਕੇ ਆਰਾਮ ਨਾਲ ਅੰਦਰ ਇੱਕ ਦੂਜੇ ਨਾਲ ਲੱਗ ਕੇ ਗਰਮ ਥਾਂ 'ਤੇ ਬਹਿ ਜਾਣਗੀਆਂ। ਤੇ ਅੰਦਰ ਆਪਣੀਆਂ ਥੜੀਆਂ ਬਣਾਈਆਂ, ਥੜੀਆਂ ਦੇ ਉੱਤੇ ਬਹਿ ਜਾਣਗੀਆਂ। ਤੇ ਮਿੱਤਰੋ, ਬੱਕਰੀ ਪਾਲਣ ਇੱਕ ਵਧੀਆ ਧੰਦਾ ਹੈ, ਜੇਕਰ ਕੋਈ ਸ਼ੌਂਕ ਨਾਲ ਕਰੇ ਤਾਂ ਇਹ ਘਾਟੇ ਦਾ ਸੌਦਾ ਨਹੀਂ। ਤੇ ਇਹਨਾਂ ਦੀਆਂ ਵੈਕਸੀਨਾਂ ਬਹੁਤ ਜ਼ਰੂਰੀ ਨੇ। ਹੁਣ ਆਪਣੇ ਕੋਲੇ ਪੀ ਪੀ ਆਰ ਦੀ ਬਾਰ੍ਹਵੇਂ ਮਹੀਨੇ 'ਚ ਵੈਕਸੀਨ ਲੱਗਦੀ ਹੈ, ਇਹ ਸਾਲ ਬਾਅਦ ਰਿਪੀਟ ਹੁੰਦੀ ਹੈ ਤੇ ਇਹ ਆਪਣੀ ਸਾਲ ਕੁ ਬਾਅਦ ਰਿਪੀਟ ਹੁੰਦੀ ਹੈ। ਤੇ ਹੁਣ ਆਪਾਂ ਇਹ ਪੀ ਪੀ ਆਰ ਦੀ ਵੈਕਸੀਨ ਕੱਲ੍ਹ ਨੂੰ ਜਾਂ ਪਰਸੋਂ ਜਿੱਦੇ ਡਾਕਟਰ ਕੋਲ ਟਾਈਮ ਹੋਇਆ ਉਹ ਆਪਣੇ ਵੈਕਸੀਨ ਲਾ ਜੂਗਾ। ਤੇ ਅੱਜ ਉਹਦਾ ਫੋਨ ਜ਼ਰੂਰ ਆਇਆ ਸੀ, ਬਸ ਇੱਕ ਦਿਨ 'ਚ ਵੈਕਸੀਨ ਹੋ ਜੂਗੀ। ਤੇ ਮਿੱਤਰੋ, ਤੇ ਦਿਖਾਇਆ ਕਰਾਂਗੇ ਆਪਾਂ ਆਪਣੀਆਂ ਤੁਹਾਨੂੰ ਬੱਕਰੀਆਂ ਤੇ ਦਿਆ ਕਰਾਂਗੇ ਹੋਰ ਜਾਣਕਾਰੀ ਇਹਨਾਂ ਦੀਆਂ ਬਿਮਾਰੀਆਂ ਠਮਾਰੀਆਂ ਤੇ ਹੋਰ ਸਾਂਭ ਸੰਭਾਲ ਕਿਵੇਂ ਕਰਨੀ ਹੈ। ਇਹ ਠੰਡ 'ਚ ਥੋੜ੍ਹੀਆਂ ਜਿਹੀਆਂ ਸਾਂਭਣੀਆਂ ਜ਼ਿਆਦਾ ਕੇਅਰ ਭਾਲਦੀਆਂ। ਤੇ ਲਓ ਜੀ ਮਿੱਤਰੋ, ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਣਾ ਇਹ ਚੈਨਲ ਨਵਾਂ। ਜੇ ਆਪਦੇ ਵੀਰਾਂ ਦੀ ਸਪੋਰਟ ਨਾਲ ਹੀ ਆਪਾਂ ਇਹ ਵੀਡੀਓ ਲੈ ਕੇ ਆਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਇਕ ਕਰ ਦਿਆ ਕਰੋ ਤੇ ਕਮੈਂਟ ਕਰਕੇ ਦੱਸੋ ਕਿ ਆਪਾਂ ਕਿਸ ਟੌਪਿਕ 'ਤੇ ਵੀਡੀਓ ਬਣਾਈਏ। ਤੇ ਹੁਣ ਆਪਾਂ ਮਿੱਤਰੋ ਦਿਖਾਉਣੇ ਤੁਹਾਨੂੰ ਉੱਧਰਲੇ ਪਾਸੋਂ ਆਪਣੀ ਬੱਕਰੀਆਂ ਖਾਈ ਜਾਂਦੀਆਂ ਨੀਰਾ। ਤੇ ਫਿਰ ਉਸ ਤੋਂ ਬਾਅਦ ਆਪਾਂ ਆਪਣੇ ਲਾਈਵ ਦੀ ਕਰਾਂਗੇ ਸਮਾਪਤੀ। ਤੇ ਇੱਕ ਦੱਸ ਕਰੋ ਮਿੱਤਰੋ, ਆਪਾਂ ਲਾਈਵ ਆਇਆ ਕਰਾਂਗੇ ਤੇ ਉਹ ਵੀ ਆਪਣੇ ਨੂੰ। ਲਓ ਜੀ, ਇੱਧਰ ਆਪਣੀਆਂ ਬੱਕਰੀਆਂ ਖਾਈ ਜਾਂਦੀਆਂ ਨੀਰਾ, ਇੱਧਰੋਂ ਪੈਂਦਾ ਥੋੜ੍ਹਾ ਜਿਹਾ ਹਨੇਰਾ ਤੇ ਇੱਧਰੋਂ ਨਹੀਂ ਦਿਖ ਰਹੀਆਂ, ਤੇ ਆਪਾਂ ਦਿਨੇ ਥੋੜ੍ਹਾ ਜਿਹਾ ਪੁੱਛਦੇ ਹਾਂ, ਲਾਈਵ ਹੋ ਕੇ ਤੁਹਾਨੂੰ ਦਿਖਾਇਆ ਕਰਾਂਗੇ ਆਪਣੇ ਜਾਨਵਰ। ਤੇ ਕਰਿਆ ਕਰੋ ਸ਼ੌਂਕ। ਤੇ ਆਪਣੀ ਪੱਲੀ ਪੁੱਲੀ ਲੱਗੇ ਤੇ ਬੱਲਬ ਆਪਣਾ ਜਗੀ ਜਾਂਦਾ ਬੱਲਬ। ਹਾਂ ਮਿੱਤਰੋ, ਜੋ ਅੰਦਰ ਬੱਲਬ ਹੈ ਉਹ ਨਾ ਸਾਰੀ ਰਾਤ ਤਕਰੀਬਨ ਜਗਦਾ ਹੀ ਛੱਡਿਆ ਕਰੋ, ਕਿਉਂਕਿ ਬੱਲਬ ਦੀ ਵੀ ਗਰਮਾਇਸ਼ ਹੁੰਦੀ ਹੈ। ਤੇ ਵੱਧ ਤੋਂ ਵੱਧ ਇਹਨਾਂ ਦੀ ਸਾਂਭ ਸੰਭਾਲ ਠੰਡ ਵਿੱਚ ਹੀ ਕਰੋ। ਤੇ ਮਿੱਤਰੋ, ਤੇ ਲਓ ਜੀ, ਇੱਥੇ ਆਪਾਂ ਆਪਣਾ ਲਾਈਵ ਕਰਦੇ ਹਾਂ ਸਮਾਪਤ ਤੇ ਮਿਲਦੇ ਹਾਂ ਮਿੱਤਰੋ ਕੱਲ੍ਹ ਨੂੰ ਇੱਕ ਨਵੇਂ ਵੀਡੀਓ 'ਚ। ਰੱਬ ਰਾਖਾ ਮਿੱਤਰੋ। ਕੀ ਹੋ ਗਿਆ?